28 ਨਵੰਬਰ ਨੂੰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ ਪੱਤੀ ਤਲਵੰਡੀ ਕਠਿਆਲਾ ਦੇ 35 ਸਾਲਾ ਨੌਜਵਾਨ ਕੁਲਜੀਤ ਸਿੰਘ ਉਰਫ ਲਾਲਾ ਦੀ ਚਿੱਟੇ ਦੀ ਓਵਰਡੋਜ਼ ਲੈਣ ਦੇ ਨਾਲ ਪਿੰਡ ਨਿਕੋਸਰਾ ਦੇ ਵਿੱਚ ਮੌਤ ਹੋਈ ਸੀ। ਉਸ ਸਮੇਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੋਈ ਵੀ ਪੁਲਿਸ ਕਾਰਵਾਈ ਨਹੀਂ ਸੀ ਕਰਵਾਈ ਗਈ। ਉਸ ਦਾ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ। ਪਰ ਹੁਣ ਉਸ ਦੀ ਮੌਤ ਤੇ ਨਵਾਂ ਮੋੜ ਉਸ ਵੇਲੇ ਆ ਗਿਆ ਜਦੋਂ ਕੁਲਜੀਤ ਸਿੰਘ ਉਰਫ ਲਾਲਾ ਤੇ ਪਿਤਾ ਬੀਰ ਸਿੰਘ, ਮਾਤਾ ਦਲਜੀਤ ਕੌਰ ਅਤੇ ਪਤਨੀ ਮਨਜੀਤ ਕੌਰ ਨੇ ਕੈਮਰੇ ਸਾਹਮਣੇ ਦੱਸਿਆ ਕਿ ਕੁਲਜੀਤ ਸਿੰਘ ਲਾਲਾ ਦੀ ਮੌਤ ਚਿੱਟੇ ਨਾਲ ਨਹੀਂ ਬਲਕਿ ਉਸ ਦਾ ਕਤਲ ਕੀਤਾ ਗਿਆ। ਉਹਨਾਂ ਦੱਸਿਆ ਕਿ ਕੁਲਜੀਤ ਸਿੰਘ ਹੁਸ਼ਿਆਰਪੁਰ ਮੁਕੇਰੀਆਂ ਐਕਸਾਈਜ਼ ਵਿਭਾਗ ਤੇ ਠੇਕਿਆਂ ਤੇ ਪੈਸੇ ਕਲੈਕਸ਼ਨ ਦਾ ਕੰਮ ਕਰਦਾ ਸੀ ਤੇ ਜਦੋਂ ਉੱਥੋਂ ਆਇਆ ਤਾਂ ਉਸਦੇ ਕੋਲ ਕਰੀਬ 60,000 ਰੁਪਏ ਅਤੇ ਨਕਦੀ, ਮੋਟਰਸਾਈਕਲ, ਕੱਪੜਿਆਂ ਦੀ ਕਿੱਟ ਅਤੇ ਮੋਬਾਈਲ ਫੋਨ ਵੀ ਸੀ ਤੇ ਜਿਸ ਦਿਨ ਉਸ ਦੀ ਮ੍ਰਿਤਕ ਦੇਹ ਪਿੰਡ ਨਿਕੋਸਰਾ ਵਿੱਚੋਂ ਮਿਲੀ ਸੀ, ਪਰ ਉਸ ਦਾ ਸਾਰਾ ਸਮਾਨ ਗਾਇਬ ਸੀ, ਸਿਰਫ ਉਸ ਦਾ ਮੋਬਾਈਲ ਮਿਲਿਆ। ਜਿਸ ਸਮੇਂ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਤਾਂ ਉਸ ਦੇ ਲੱਕ ਦੇ ਵਿੱਚ ਰਗੜਾਂ ਦੇ ਵੀ ਨਿਸ਼ਾਨ ਸਨ। ਉਹਨਾਂ ਸ਼ੱਕ ਜਤਾਇਆ ਹੈ ਕਿ ਮੋਟਰਸਾਈਕਲ, ਕੱਪੜੇ ਅਤੇ ਕਰੀਬ 60,000 ਦੀ ਨਕਦੀ ਨੂੰ ਲੈ ਕੇ ਹੀ ਕਿਸੇ ਨੇ ਉਸ ਨੂੰ ਜ਼ਹਿਰੀਲਾ ਪਦਾਰਥ ਖੁਆ ਕੇ ਕਤਲ ਕਰਕੇ ਲਾਸ਼ ਨੂੰ ਧੂ ਕੇ ਬਾਹਰ ਸੁੱਟਿਆ। ਇਸ ਸਬੰਧ ਵਿੱਚ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਲਿਖਤੀ ਸ਼ਿਕਾਇਤ ਵੀ ਕੀਤੀ ਗਈ ਹੈ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਇਹ ਸਾਰਾ ਸਾਡੇ ਨੂੰ ਇਹ ਪਤਾ ਲੱਗਾ ਸੂਤਰਾਂ ਦੇ ਹਵਾਲਿਆਂ ਤੋਂ, ਕੁਛ ਸਾਨੂੰ ਹੋਰ ਕੈਮਰੇ ਫੋਲੇ ਨੇ, ਕੁਛ ਵੀ ਕਾਰਨ ਲੱਗਿਆ ਸਾਡੇ ਬੇਟੇ ਦੀ ਕਤਲ ਹੋਇਆ। ਕਤਲ ਤਕਰੀਬਨ ਸਾਡਾ ਬੇਟਾ ਜਿੰਨਾ ਜਵਾਨ ਸੀ, ਜਿੰਨਾ ਤਗੜਾ ਸੀ ਸਿਹਤ ਦਾ, ਉੱਥੋਂ ਪਤਾ ਲੱਗਾ ਸਾਨੂੰ ਕਿ ਇਹਨੂੰ ਚੁੱਕ ਕੇ ਮਾਰ ਕੇ ਉੱਥੇ ਸੁੱਟ ਕੇ ਆਏ ਨੇ। ਮੈਂ ਜਦੋਂ ਉੱਥੇ ਲਾਸ਼ ਵੇਖੀ, ਮੈਂ ਘਬਰਾ ਗਿਆ ਤੇ ਮੈਂ ਇਹਦਾ ਪੋਸਟਮਾਰਟਮ ਨਹੀਂ ਕਰਾ ਸਕਿਆ। ਮੈਂ ਇਸ ਕਰਕੇ ਪ੍ਰਸ਼ਾਸਨ ਨੂੰ ਗਾਂਹ ਬੇਨਤੀ ਕਰਨਾ ਵੀ ਮੇਰੇ ਪੁੱਤਰ ਦਾ ਜਿਹੜਾ ਕਾਤਲ ਹੈ ਲੱਭੇ ਜਾਣ। ਮੇਰੇ ਪੁੱਤਰ ਦਾ ਮੋਟਰਸਾਈਕਲ ਸੀ, ਇਸੇ ਕੋਲ ਕੋਈ ਤਕਰੀਬਨ 60-70 ਹਜ਼ਾਰ ਰੁਪਈਆ ਸੀ, ਲਾਲਚ ਵਿੱਚ ਆ ਕੇ ਉਹਨਾਂ ਕਤਲ ਕੀਤਾ। ਉਸ ਕਤਲ ਜਿਹੜਾ ਮੈਂ ਜਿੱਦਣ ਪਹਿਲੇ ਦਿਨ ਬਿਆਨ ਦਿੱਤੇ ਹਨ, ਉਦੋਂ ਮੈਨੂੰ ਸ਼ੱਕ ਸੀ ਕਿ ਮੇਰਾ ਬੇਟਾ ਗਲਤ ਹੈ ਕੁਛ, ਪਰ ਨਹੀਂ, ਮੈਨੂੰ ਹੁਣ ਸਾਰਿਆਂ ਤੋਂ ਯਕੀਨ ਮਿਲਿਆ ਭੈਣ ਭਰਾ ਰਿਸ਼ਤੇਦਾਰਾਂ ਕੋਲ ਕਿ ਨਹੀਂ, ਸਾਡਾ ਬੇਟਾ ਗਲਤ ਨਹੀਂ, ਉਹਦੇ ਵਿੱਚ ਬੇਟੇ ਦਾ ਕਤਲ ਕੀਤਾ ਗਿਆ। ਮੈਂ ਜਿਹੜਾ ਪਹਿਲੇ ਬਿਆਨ ਦਿੰਦੇ ਹਨ, ਮੈਂ ਉਹਨਾਂ ਬਿਆਨਾਂ ਤੋਂ ਮਾਫੀ ਮੰਗਣਾ ਵੀ ਮੈਂ ਸਫੜੇ ਵਿੱਚ ਆ ਗਿਆ ਹਾਂ, ਮੈਂ ਕਾਹਲੀ ਵਿੱਚ ਹਾਂ, ਮੈਂ ਉਹਦਾ ਪੋਸਟਮਾਰਟਮ ਕਰਾਉਣਾ ਨਹੀਂ ਕਰਾ ਸਕਾ। ਹੁਣ ਮੈਂ ਕਾਨੂੰਨ ਦੇ ਅੱਗੇ ਬੇਨਤੀ ਕਰਦਾ ਵੀ ਮੇਰੇ ਪੁੱਤ ਦਾ ਜਿਹੜਾ ਕਤਲ ਹੋਇਆ, ਉਸ ਕਤਲ ਨੂੰ ਲੱਭ ਕੇ ਬੰਦਿਆਂ ਨੂੰ ਸਜ਼ਾ ਦਿੱਤੀ ਜਾਏ, ਗਾਂਹ ਲੋਕਾਂ ਦੇ ਜ਼ੁਲਮ, ਗਾਂਹ ਮੇਰੇ ਲੋਕਾਂ ਦੇ ਬੱਚੇ ਬਚ ਜਾਣ। ਟੀਵੀ ਹੈਗੀਆਂ ਨੇ ਕੁਛ, ਉਹਨੂੰ ਫੋਲਾਂਗੇ, ਕੁਛ ਅਜੇ ਲੱਭਣ ਡੀਆਂ, ਕੁਛ ਲੱਭੀਆਂ ਨੇ, ਕੁਛ ਹੋਰ ਲੱਭਾਂਗੇ। ਬਾਕੀ ਜਿਹੜਾ ਨਾ ਕੱਲ ਦਾ ਆਈ ਹੀ ਪੁਲਿਸ, ਮੇਰੇ ਬੇਟੇ ਦਾ ਜਿਹੜਾ ਫੋਨ ਸੀ ਉਹ ਉਹਨਾਂ ਲੈ ਗਏ ਨੇ, ਉਹ ਕਾਲਾਂ ਕੱਢ ਕੇ ਲੱਭ ਕੇ ਉਹ ਕਾਰਵਾਈ ਕਰਨਗੇ। ਮੈਨੂੰ ਭਰੋਸਾ ਦਿੱਤਾ ਪੁਲਿਸ ਨੇ ਕਿ ਤੁਹਾਡੇ ਨਾਲ ਹੀ ਮਦਦ ਕਰਾਂਗੇ ਤੇ ਅਸੀਂ ਤੁਹਾਡੇ ਕੈਮਰੇ ਲੱਭ ਕੇ ਤੇ ਅਸੀਂ ਸਾਨੂੰ ਪੂਰਾ ਸਾਥ ਦੇਵਾਂਗੇ। ਮੈਂ ਪ੍ਰਸ਼ਾਸਨ ਅੱਗੇ ਮਾਣਯੋਗ ਬੇਨਤੀ ਕਰਨਾ ਇਹੋ ਹੀ, ਐਸਐਸਪੀ ਸੇ, ਬੀਪੀਸੀ ਸਾਹਿਬ ਸੇ, ਆਈਜੀ ਸਾਹਿਬ ਪਿੱਛੇ ਬੇਨਤੀ ਹੋਈ ਕਰਨਾ ਵੀ ਮੇਰੇ ਪੁੱਤਰ ਦਾ ਕਾਤਲ ਜਿਹੜਾ ਉਹ ਲੱਭਿਆ ਜਾਏ। ਇਹਦੇ ਕੋਲ ਕੁਛ ਤਕਰੀਬਨ 60-70 ਹਜ਼ਾਰ ਦੇ ਪੈਸੇ ਸੀ ਇਹਦੇ ਕੋਲ, ਕਿਉਂਕਿ ਡਿਊਟੀ ਕਰਦਾ ਸੀ, ਕੈਸ਼ ਇਕੱਠਾ ਕਰਦਾ ਹੁੰਦਾ ਸੀ। ਇਹਦੇ ਕੋਲ ਪੈਸੇ ਸੀ ਕੁਛ, ਇਹਦੀ ਕਿੱਟ ਸੀ, ਇੱਕ ਮੋਟਰਸਾਈਕਲ ਸੀ। ਤੇ ਉਸ ਕਰਕੇ ਉਹਨਾਂ ਬੰਦਿਆਂ ਲਾਲਚੀਆਂ ਨੇ ਪੈਸੇ ਕਾਰਨ ਤੇ ਮੋਟਰਸਾਈਕਲ ਕਾਰਨ ਮੇਰੇ ਬੇਟੇ ਦਾ ਕਤਲ ਕੀਤਾ ਗਿਆ।
ਕੈਸ਼ ਹੋਣ ਦੇ ਨਾਲ ਨਾਲ ਬਾਈਕ ਹੋਣ ਦੇ ਨਾਲ ਉਹਨਾਂ ਕਤਲ ਕੀਤਾ ਵਾ। ਕੈਸ਼ ਨੂੰ ਪਏ ਆ ਵੀ ਉਹਨਾਂ ਕੋਲ ਕੈਸ਼ ਵਾ, ਉਹਨਾਂ ਕਤਲ ਕਰ ਦਿੱਤਾ ਵਾ। ਉਹ ਐਕਸਾਈਜ਼ ਵਾਲਿਆਂ ਦੇ ਕੰਮ ਕਰਦੇ ਸੀ, ਉੱਥੇ ਕੈਸ਼ ਇਕੱਠਾ ਕਰਦੇ ਸੀ। ਉਹਨਾਂ ਰਾਤ ਲਾਏ ਕਿ ਸਵੇਰੇ ਉਹਨਾਂ ਤਰੀਕ ਤੇ ਵੀ ਜਾਣਾ ਸੀ ਨਾਲ, ਉਹਨਾਂ ਕੈਸ਼ ਨਾਲ ਹੀ ਰਾਤ ਟਾਈਮ ਦੇ ਆਏ ਆ ਤੇ ਘਰ ਨਹੀਂ ਪਹੁੰਚੇ, ਸਿੱਧਾ ਉਹਨਾਂ ਬੰਦੇ ਕੋਲ ਗਏ ਜਿਹਦੇ ਕੋਲ ਨਸ਼ਾ ਲੈਂਦੇ।
ਹੂੰ ਹੂੰ
ਉਹਨਾਂ ਦੇ ਲਾਲਚ ਆ ਗਏ ਆ, ਉਹਨਾਂ ਨੇ ਉਸ ਲਾਲਚ ਵਿੱਚ ਉਹਨੂੰ ਕਤਲ ਕਰ ਦਿੱਤਾ। ਸਾਨੂੰ ਉਸ ਤੋਂ ਕੋਈ ਚੀਜ਼ ਨਹੀਂ ਮਿਲੀ।
ਹਾਂਜੀ।
ਇੱਕ ਸਿਰਫ ਉਹਦੇ ਕੋਲ ਮੋਬਾਈਲ ਸੀ, ਉਹ ਪੁਲਿਸ ਵਾਲਿਆਂ ਨੇ ਆਪਣੀ ਰਿਆਸਤ 'ਚ ਲੈ ਲਿਆ।
ਇਹਦੇ ਡੈਡੀ ਗਏ ਨੇ ਉੱਥੇ, ਗਏ ਨੇ ਤੇ ਆਂਦੇ ਨੇ ਆਹ ਗੱਲ ਹੈ ਤੇ ਘਬਰਾ ਗਏ ਨੇ, ਇਹ ਚੁੱਕ ਕੇ ਘਰ ਲੈ ਆਏ ਨੇ।
ਹੂੰ।
ਅਸੀਂ ਜਦੋਂ ਨਵਾਲਿਆ, ਉਹਦੇ ਲੱਕ ਤੇ ਘੀਸਾਂ ਲੱਗੀਆਂ ਨੇ, ਧੂ ਧੂ ਕੇ ਲਿਆਏ ਨੇ ਉਹਨੂੰ ਮਾਰ ਕੇ।